ਅੱਠ ਫੁੱਟ ਦਾ ਦਸ ਇੰਚ ਅੰਦਰਲੇ ਪਾਸਿਓਂ ਖੁੱਲਾ ਜਿਹੜਾ, ਉਹ ਆਪਾਂ ਨੂੰ ਮਿਲ ਜੂਗਾ ਬਾਰਾਂ ਸੌ ਦਾ।
ਹਾਂ, ਬਾਰਾਂ ਸੌ ਦਾ।
ਜਿਹੜਾ ਆ ਸਟੈਂਡਰਡ ਹੁੰਦਾ, I S I ਮਾਰਕਾ ਹੁੰਦਾ, ਇਹਦੇ ਕੀ ਸਟੈਂਡਰਡ ਹੁੰਦੇ ਆ?
ਹਾਂਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਸਟੈਂਡਰਡ ਕੌਣ ਚੈੱਕ ਕਰਦਾ, ਕੀ ਗੱਲਬਾਤ ਆ, ਕਿਵੇਂ ਹੁੰਦਾ ਸਿਸਟਮ?
ਇਹ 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 ਸੈਂਟਰ।
ਲੈ ਵੀ ਸੱਜਣੋ, ਮੈਂ ਖੜਾ ਇਸ ਵਕਤ ਗਲੋਬਲ ਪਾਇਪ ਵਾਲਿਆਂ ਦੇ। ਸਭ ਤੋਂ ਵੱਡੀ ਗੱਲ ਤੇ ਸਭ ਤੋਂ ਵਧੀਆ ਗੱਲ ਇਹ ਕਹਿ ਦਿੰਦਾ ਮੈਂ ਤੁਹਾਨੂੰ ਕਿ ਇੱਥੇ ਮਿਲਦੇ ਆ I S I ਮਾਰਕੇ ਵਾਲੇ ਪਾਇਪ ਸੱਜਣੋ। I S I ਮਾਰਕਾ ਤੁਹਾਨੂੰ ਪਤਾ ਕਿ ਇੱਕ ਸਟੈਂਡਰਡ ਆ, ਜਿਹੜੇ ਸਟੈਂਡਰਡ ਨੂੰ ਮੇਨਟੇਨ ਰੱਖਣਾ ਪੈਂਦਾ ਪਾਈਪਾਂ ਵਾਲਿਆਂ ਤੋਂ। ਇੱਥੇ I S I ਵਾਲੇ ਮਿਲਦੇ ਆ। ਆਪਾਂ ਇਹ ਕਹਿ ਸਕਦੇ ਪੰਜਾਬ ਦੇ ਜਿਹੜੇ ਟੌਪ ਦੇ ਪਾਇਪ ਬਣਾਉਣ ਵਾਲੇ ਬੰਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦੇ ਕੋਲੇ ਮੈਂ ਖੜਾ, ਗੁਰਦੀਪ ਕੋਲੇ। ਤੇ ਇੱਕ ਹੋਰ ਖੁਸ਼ੀ ਦੀ ਗੱਲ ਇਹ ਆ ਸੱਜਣੋ ਕਿ ਇਹ ਨਾਭੇ ਮਲੇਰਕੋਟਲੇ ਏਰੀਏ ਦੇ ਵਿੱਚ ਇੱਕੋ ਇੱਕ ਫੈਕਟਰੀ ਹੈ ਜਿਹੜੀ ਭਾਰਤ ਸਰਕਾਰ ਵੱਲੋਂ ਪ੍ਰਮਾਣਿਤ ਸਟੈਂਡਰਡ ਨੂੰ ਮੇਨਟੇਨ ਰੱਖਦੀ ਆ। ਇਹ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਧਰਲੇ ਪਾਸੇ ਇਸ ਸਟੈਂਡਰਡ ਨੂੰ ਮੇਨਟੇਨ ਰੱਖਣ ਵਾਲੀ ਕੋਈ ਫੈਕਟਰੀ ਹੈ ਨਹੀਂ ਸੀ। ਪਰ ਇਹ ਪੰਜਾਬੀਆਂ ਲਈ ਖੁਸ਼ੀ ਵਾਲੀ ਗੱਲ ਇਹ ਆ ਵੀ ਇਹ ਡਿਲੀਵਰੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਵਿੱਚ ਫ੍ਰੀ ਕਰ ਰਿਹਾ। ਜਿਹੜਾ ਰੇਟ ਦੇ ਦੇਣਗੇ ਉਸੇ ਰੇਟ ਤੁਹਾਡੇ ਘਰੇ ਪੈਪ ਆ ਜਿਹੜੇ ਪਹੁੰਚ ਜਾਣਗੇ, ਤੁਹਾਨੂੰ ਲੱਦ ਕੇ ਲਿਜਾਣ ਦੀ ਟੈਨਸ਼ਨ ਨਹੀਂ। ਕੋਈ ਟੁੱਟ ਭੱਜ ਵਾਲੀ ਵੀ ਗੱਲ ਆ ਜਿਹੜੀ ਰਾਹ ਦੇ ਵਿੱਚ, ਉਹ ਵੀ ਆਪਾਂ ਗੱਲ ਬਾਈ ਗੁਰਦੀਪ ਨਾਲ ਨਿਬੇੜ ਲੈਂਦੇ ਆ, ਨਾਲੇ ਕਰਦੇ ਆ ਮਾੜੀ ਮੋਟੇ ਰੇਟ ਰਪੜੇ ਦੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਇਹ ਸੱਜਣ ਪੰਜਾਬ ਦਾ ਇੱਕੋ ਇੱਕ ਉਹ ਕਿਸਾਨ ਆ ਜਿਹਨੇ ਫੁੱਲਾਂ ਦੀ ਖੇਤੀ ਤੇ ਬਹੁਤ ਵੱਡੀ ਮਹਾਰਤ ਆ ਤੇ ਸਫਲ ਫੁੱਲਾਂ ਦੀ ਖੇਤੀ ਕਰਦਾ। ਤਾਂ ਜਿਹੜੇ ਬੰਦੇ ਨੇ ਪਹਿਲਾਂ ਕੁਝ ਵੱਖਰਾ ਕੀਤਾ ਹੋਵੇ ਤਾਂ ਉਹ ਬੰਦੇ ਨੂੰ ਸਟੈਂਡਰਡਾਂ ਦਾ ਪਤਾ ਹੁੰਦਾ ਕਿ ਮੈਂ ਆਪਦੇ ਸਟੈਂਡਰਡ ਨੂੰ ਕਿਵੇਂ ਮੇਨਟੇਨ ਰੱਖਣਾ। ਬੰਦੇ ਕੋਲੇ ਗੋਰੇ ਆਉਂਦੇ ਆ, ਅੰਗਰੇਜ਼ ਆਉਂਦੇ ਆ ਜਿਹੜੇ ਫੁੱਲ ਖਰੀਦ ਕੇ ਲੈ ਕੇ ਜਾਂਦੇ, ਮਤਲਬ ਇੰਟਰਨੈਸ਼ਨਲ ਲੈਵਲ ਤੇ ਫੁੱਲਾਂ ਦਾ ਵਪਾਰ ਕਰਦਾ ਬਾਈ। ਬਾਈ ਪੈਪ ਆਪਾਂ ਕਾਹਦੇ ਕਾਹਦੇ ਵਾਸਤੇ ਬਣਾਉਂਦੇ ਆ? ਇੱਕ ਤਾਂ ਖੇਤਾਂ 'ਚ ਨੱਪਣ ਵਾਲੇ ਹੋ ਗਏ, ਹੋਰ ਕਾਹਦੇ ਕਾਹਦੇ ਵਾਸਤੇ ਪੈਪ ਬਣਦੇ ਆ?
ਹਾਂਜੀ। ਇੱਕ ਤਾਂ ਆਪਣੇ ਦੇਖੋ, ਇਹ ਖੇਤਾਂ 'ਚ ਜਿਹੜਾ ਨਹਿਰੀ ਪ੍ਰੋਜੈਕਟ ਦਾ ਕੰਮ ਚੱਲਦਾ ਸਰਕਾਰ ਦਾ, ਇੱਕ ਮੋਟਰਾਂ ਵਾਲੇ ਪਾਈਪਾਂ ਵਾਸਤੇ, ਇੱਕ ਸੀਵਰੇਜ ਵਾਸਤੇ।
ਜੀ? ਠੀਕ ਆ, ਜਿਹੜੇ ਮਤਲਬ ਤਿੰਨ ਤਰ੍ਹਾਂ ਦੇ ਮੇਨ ਆਪਣੇ ਕੋਲ ਪੈਪ ਬਣਦੇ ਆ। ਇੱਕ ਖੇਤਾਂ ਵਾਲੇ ਜਿਹੜੇ ਜ਼ਿਮੀਂਦਾਰ ਨੇ ਕਿੱਲਿਆਂ ਤੋਂ ਕਿੱਲੇ ਤੋਂ ਨੱਪਣੇ ਆ, ਇੱਕ ਉਹ ਆ ਵੀ ਜਿਹਨੇ ਕੱਸੀ ਦੇ ਵਿੱਚ ਨੱਪ ਕੇ ਲਿਜਾਣਾ, ਕੱਸੀ ਦੇ ਖਾਲਾਂ ਦੇ ਵਿੱਚ ਨੱਪ ਕੇ ਲਿਜਾਣਾ, ਉਹ ਬਣਦੇ ਆ।
ਹਾਂ ਹਾਂ ਹਾਂਜੀ।
ਤੇ ਤੀਸਰਾ ਆਪਣੇ ਕੋਲੇ ਬਣਦੇ ਆ ਜਿਹੜੇ ਸੀਵਰੇਜ ਵਾਲੇ ਪਾਈਪ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸੀਵਰੇਜ ਪਾਉਣਾ।
ਸੀਵਰੇਜ ਵਾਲੇ ਐਸ ਐਂਡ ਐਸ ਪਾਈਪ। ਹਾਂਜੀ
ਤਿੰਨਾਂ ਦੇ ਵਿੱਚ ਜਿਹੜਾ ਆ ਸਟੈਂਡਰਡ ਹੁੰਦਾ, I S I ਮਾਰਕਾ ਹੁੰਦਾ, ਇਹਦੇ ਕੀ ਸਟੈਂਡਰਡ ਹੁੰਦੇ ਆ?
ਹਾਂਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਸਟੈਂਡਰਡ ਕੌਣ ਚੈੱਕ ਕਰਦਾ, ਕੀ ਗੱਲਬਾਤ ਆ, ਕਿਵੇਂ ਹੁੰਦਾ ਸਿਸਟਮ?
ਇਹ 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 ਸੈਂਟਰ ਸਰਕਾਰ ਦੀ ਏਜੰਸੀ I S L, ਉਹ ਆ ਕੇ ਸਟੈਂਡਰਡ ਚੈੱਕ ਕਰਦੇ ਨੇ।
ਜੀ
ਉਹਨਾਂ ਦੇ ਆਪਦੇ ਸਟੈਂਡਰਡ ਨੇ ਵੀ ਇੰਨਾ ਸੀਮੈਂਟ ਪੈਣਾ ਚਾਹੀਦਾ, ਇੰਨਾ ਇਹ 'ਚ ਲੋਹਾ ਪੈਣਾ ਚਾਹੀਦਾ, ਵੀ ਇੰਨੇ ਵਜਨ, ਜਿਵੇਂ ਹੁਣ ਬਾਰਾਂ ਦੇ ਪਾਈਪ ਦਾ ਚਾਰ ਕਿੱਲੋ ਲੋਹਾ ਸਟੈਂਡਰਡ ਹੈ ਉਹਨਾਂ ਦਾ, ਵੀ ਚਾਰ ਕਿੱਲੋ ਪੈਣਾ ਚਾਹੀਦਾ।
ਜੀ ਜੀ।
ਉਹ ਬਕਾਇਦਾ ਟਾਈਮ ਟੂ ਟਾਈਮ ਮਹੀਨੇ ਦੋ ਮਹੀਨਿਆਂ ਬਾਅਦ ਚੈੱਕ ਕਰਦੇ ਰਹਿੰਦੇ ਨੇ।
ਅੱਛਾ, ਉਹ ਆ ਕੇ ਆਪਣੇ ਜਿਹੜਾ ਇੱਥੇ ਢੇਰ ਪਾਈਪਾਂ ਦਾ ਪਿਆ, ਉਹਨਾਂ ਚੋਂ ਕੋਈ ਵੀ ਪਾਈਪ ਚੱਕ ਕੇ ਉਹਨੂੰ ਤੋੜ ਕੇ ਚੈੱਕ ਕਰ ਸਕਦੇ।
ਕੋਈ ਮਰਜ਼ੀ, ਹਾਂ, ਭੰਨ ਤੋੜ ਕੇ ਚੈੱਕ ਕਰਦੇ ਨੇ ਉਹ।
ਉਹ ਕੋਈ ਵੀ ਚੈੱਕ ਕਰ ਸਕਦੇ ਆ।
ਹਾਂ, ਕੋਈ ਹਰੇਕ
ਜੇ ਮੰਨ ਕੇ ਚੱਲੋ ਵੀ ਆਪਣਾ ਚੈਕਿੰਗ ਦੇ ਵਿੱਚ ਫੇਲ ਹੋ ਜਾਂਦੇ ਆ ਤਾਂ ਉਹ ਆਪਣਾ ਲਾਇਸੈਂਸ ਰੱਦ ਕਰ ਦੇਣਗੇ,
ਲਾਇਸੈਂਸ ਕੈਂਸਲ ਕਰ ਦਿੰਦੇ ਨੇ,
ਉਹ ਲਾਇਸੈਂਸ ਕੈਂਸਲ ਕਰ ਦਿੰਦੇ ਆ।
ਕੈਂਸਲ ਕਰ ਦਿੰਦੇ।
ਤੇ ਇਹਦੇ ਜਦੋਂ ਤੁਹਾਡੇ ਕੋਲੇ I S I ਦਾ ਤਾਂ ਫਿਰ ਤਾਂ ਤੁਹਾਨੂੰ ਸਰਕਾਰ ਦੇ ਵੀ ਠੇਕੇ ਮਿਲ ਜਾਂਦੇ ਹੋਣਗੇ
ਹਾਂ, ਸਰਕਾਰੀ ਵੀ ਦਿੰਦੇ ਜ਼ਿਆਦਾਤਰ।
ਜੀ। ਤੇ ਡਿਲੀਵਰੀ ਦਾ ਕੀ ਹਿਸਾਬ ਕਿਤਾਬ ਆ ਗੁਰਦੀਪ, ਮਾੜਾ ਜਿਹਾ ਮੈਨੂੰ ਦੱਸ ਦਿਓ।
ਡਿਲੀਵਰੀ ਸਾਰੇ ਪੰਜਾਬ 'ਚ ਜਿੱਥੇ ਵੀ ਜਾਣੀ ਆ ਫ੍ਰੀ ਆਫ ਕਾਸਟ ਆ ਡਿਲੀਵਰੀ ਦਾ, ਅਸੀਂ ਨੇ ਕਿਸੇ ਤੋਂ ਕੁਛ ਨਹੀਂ ਲੈਣਾ।
ਇਹ ਇੱਕ ਇਹਦੇ ਮੈਂ ਤੁਹਾਨੂੰ ਦੇਖਿਆ, ਮੈਂ ਇੱਕ ਤਾਂ ਪੈਪ ਆ ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਪੁਲੀਆਂ ਬਣਦੀਆਂ ਵੀ ਇਹ ਪੁਲੀ ਆ, ਪੁਲੀ ਦੇ ਉੱਤੇ ਘੜਾ ਚੜਦਾ।
ਹਾਂਜੀ
ਇੱਕ ਤਾਂ ਤੁਹਾਡੇ ਕੋਲੇ ਇਸ ਤਰ੍ਹਾਂ ਦੇ ਪੈਪ ਆ।
ਹਾਂਜੀ ਹਾਂਜੀ।
ਇੱਕ ਪੈਪ ਆ ਮੈਂ ਦੇਖਿਆ ਵੀ ਉਹਦਾ ਮੂੰਹ ਇੱਕ ਪਾਸਿਓਂ ਖੁੱਲਾ, ਇੱਕ ਪਾਸਿਓਂ ਭੀੜਾ ਹੈ।
ਉਹ ਇਹ ਪਲੇਨ ਨੇ, ਉਹ ਐਸ ਐਂਡ ਐਸ ਨੇ, ਉਹ ਸੀਵਰੇਜ ਵਾਸਤੇ ਯੂਜ਼ ਹੁੰਦੇ ਨੇ, ਇਹ ਮੋਟਰਾਂ ਤੇ ਨਹਿਰੀ ਕੰਮ ਵਾਸਤੇ ਯੂਜ਼ ਹੁੰਦੇ ਨੇ।
ਅੱਛਾ, ਆਹ ਮੋਟਰਾਂ ਤੇ ਨਹਿਰੀ ਕੰਮ ਵਾਸਤੇ, ਨਹਿਰੀ ਕੰਮ ਵਾਸਤੇ ਇਹ ਕਾਹਤੋਂ ਨਹੀਂ ਵਰਤਿਆ ਜਾਂਦਾ, ਸੀਵਰੇਜ ਵਾਸਤੇ ਉਹ ਕਿਉਂ ਵਰਤਿਆ ਜਾਂਦਾ, ਇਹਦਾ ਕੀ ਕਾਰਨ ਹੈ?
ਇਹਦਾ ਉਹ 'ਚ ਪ੍ਰੈਸ਼ਰ ਨਹੀਂ ਬਣਦਾ, ਇਹਦੇ ਵਿੱਚ ਪਾਣੀ ਆ ਜਿਹੜਾ ਇਹ ਪ੍ਰੈਸ਼ਰ ਨਾਲ ਨਿਕਲਦਾ, ਉਹਦੇ ਵਿੱਚ ਨੋਰਮਲ ਪਾਣੀ ਨੇ ਜਾਣਾ ਹੁੰਦਾ।
ਉਹਦੇ ਵਿੱਚ ਪਾਣੀ ਨੇ ਆਪਦੇ ਮਹਾਨ ਨਾਲ ਤੁਰਿਆ ਜਾਣਾ, ਤਾਂ ਇਹਦੇ ਵਿੱਚ ਪਾਣੀ ਧੱਕੇ ਨਾਲ ਤੋਰਨਾ ਆਪਾਂ।
ਹਾਂ ਹਾਂ, ਇਹ 'ਚ ਸੀਵਰੇਜ ਨਾ ਪੈਣਾ, ਉਹ ਲੈਵਲਿੰਗ 'ਤੇ ਪੈਣਾ, ਇਹ ਜ਼ੀਰੋ ਲੈਵਲ 'ਤੇ ਪੈਣਾ।
ਹੂੰ
ਇਹਦਾ ਕੋਈ ਲੈਵਲ ਦਾ ਨਹੀਂ, ਇਹਦਾ ਪਾਣੀ ਦੇ ਸਟੈਂਡਰਡ ਨਾਲ ਪ੍ਰੈਸ਼ਰ ਨਾਲ ਪਾਣੀ ਜਾਣਾ ਇਹਦੇ ਵਿੱਚ।
ਠੀਕ। ਅੱਛਾ, ਇਹ ਅੱਛਾ ਇਸ ਕਰਕੇ ਇਹਨਾਂ ਦੇ ਉੱਤੇ ਕੜਾ, ਇਹ ਕੜਾ ਹੀ ਕਾਮਯਾਬ ਆ।
ਹਾਂ, ਇਹਨਾਂ ਦੇ ਆਪਸ ਵਿੱਚ ਦੋਏ ਪਾਇਪ ਜੁੜ ਜਾਂਦੇ ਨੇ, ਉਹ 'ਚ ਵਿੱਚ ਆ ਟੱਕਰ ਵੱਜਦੀ ਆ ਲਾ ਕੇ ਗਾਹਾਂ ਜਾ ਕੇ ਪਾਣੀ ਦੀ, ਇਹ ਉਹ 'ਚ ਤਾਂ ਨਹੀਂ ਉਹ ਪ੍ਰੈਸ਼ਰ ਬਣਦਾ ਹੈਗਾ, ਉਹਨਾਂ ਪ੍ਰੈਸ਼ਰ ਨਹੀਂ ਬਣਦਾ, ਟੱਕਰ ਲੱਗਣ ਨਾਲ ਪ੍ਰੈਸ਼ਰ ਘਟਦਾ ਹਰੇਕ ਪਾਇਪ ਬਾਅਦ।
ਠੀਕ ਹੈ,
ਇਹ 'ਚ ਆਮ ਨੋਰਮਲ ਆਮਣੋ ਸਾਹਮਣੇ ਬਰਾਬਰ ਹੁੰਦੇ ਨੇ, ਪ੍ਰੈਸ਼ਰ ਇੱਕ ਥਾਂ ਪੈ ਕੇ ਜਿੱਥੋਂ ਪਾ ਪਾਣੀ ਪੈਣ ਡਿੱਗਣਾ ਉੱਥੋਂ ਪ੍ਰੈਸ਼ਰ ਨਾਲ ਲਾਸਟ ਕੋਨੇ ਤੱਕ ਪ੍ਰੈਸ਼ਰ ਨਾਲ ਪਾਣੀ ਨੇ ਜਾਣਾ, ਉਹਦੇ ਹਰੇਕ ਪਾਣੀ 'ਤੇ ਟੱਕਰ ਲੱਗ ਕੇ ਉਹ ਕਰਨਾ।
ਮੈਂ ਸਮਝ ਗਿਆ, ਮੈਂ ਸਮਝ ਗਿਆ ਵੀ ਇਹਦੇ ਤਾਂ ਐਂ ਇਹ ਕੰਨੀ ਨਾਲ ਕੰਨੀ ਜੁੜ ਗਈ ਤੇ ਉੱਤੋਂ ਦੀ ਕੜਾ ਚੜ ਗਿਆ।
ਹੂੰ ਹਾਂਜੀ
ਉਹਦੇ ਕੀ ਆ ਕਿ ਫਿਰ ਕੰਨੀ ਨਾਲ ਕੰਨੀ ਨਹੀਂ ਜੁੜਦੀ, ਉਹ ਆਏ ਆ ਅੰਦਰਲੇ ਪਾਸੇ,
ਹਾਂਜੀ ਹਾਂ, ਉਹ ਤੇ ਹਾਂ ਉਹ ਤੇ ਕਿਉਂ ਇਹ 'ਚ ਪਾਣੀ ਇੱਕ ਥਾਂੋਂ ਪੈਣਾ, ਇੱਕ ਥਾਵੇਂ ਜਾ ਕੇ ਨਿਕਲਣਾ। ਜਿਹੜਾ ਸੀਵਰੇਜ ਵਾਲਾ ਹੁੰਦਾ ਉਹ 'ਚ ਇੱਕੋ ਪਾਣੀ ਉਰੋਂ ਪੈਂਦਾ, ਦੋ ਪਾਈਪਾਂ ਬਾਅਦ ਚਾਰ ਪਾਈਪਾਂ ਬਾਅਦ ਹੋਰ ਘਰ ਦਾ ਸੀਵਰੇਜ ਵਾਲਾ ਪੈਣ ਲੱਗ ਗਿਆ, ਉਹਦੇ ਕਰਕੇ ਉਹ ਹੁੰਦਾ।
ਮਤਲਬ ਤਾਂ ਕਰਕੇ ਉਹ ਹੋਰ ਤਕਨੀਕ ਨਾਲ ਬਣਦਾ, ਇਹ ਹੋਰ ਤਕਨੀਕ ਨਾਲ, ਹੋਰ ਤਕਨੀਕ ਨਾਲ ਬਣਦਾ।
ਹਾਂ, ਇਹ ਹੋਰ ਤਕਨੀਕ ਨਾਲ ਬਣਦਾ। ਹਾਂ
ਤੇ ਪੈਪ ਮੰਨ ਕੇ ਚੱਲੋ ਯਾਰ, ਇੱਥੋਂ ਹੁਣ ਪਠਾਨਕੋਟ ਬੰਦੇ ਨੇ ਦੋ ਪੈਪ ਹੀ ਮੰਗਾ ਲਏ, ਹੈ ਤਾਂ ਪਠਾਨਕੋਟ ਵੀ ਪੰਜਾਬ 'ਚ ਹੀ ਆ, ਤੇ ਫਿਰ ਭੇਜਦੇ ਕਰ ਭੇਜ ਦੋਗੇ?
ਹਾਂਜੀ ਹਾਂਜੀ, ਭੇਜ ਦਾਂਗੇ।
ਉਹਦੀ ਡਿਲੀਵਰੀ ਦਾ ਮੁੜ ਕੇ ਨਾ ਰੱਟਾ ਪਵੇ ਬਾਈ ਇਹਨੇ।
ਨਹੀਂ ਨਹੀਂ ਨਹੀਂ, ਡਿਲੀਵਰੀ ਦਾ ਕੋਈ ਨਹੀਂ, ਉਹ ਭੇਜ ਦਾਂਗੇ।
ਹਾਂਜੀ, ਤੁਹਾਡੇ ਕੋਲੇ ਉਸ ਤਰ੍ਹਾਂ ਦਾ ਨੈਟਵਰਕਿੰਗ ਹੈਗੀ ਆ?
ਹਾਂ, ਉਹ ਨੈਟਵਰਕ ਹੈਗਾ।
ਹੈਗਾ ਨੈਟਵਰਕ।
ਹਾਂਜੀ,
ਬਾਈ ਰੇਟ ਰੂਟ ਵੀ ਮਾੜਾ ਮੋਟਾ ਦੱਸ ਦਿਓਗੇ, ਫਿਰ ਲੋਕ ਇਤਰਾਜ਼ ਕਰਦੇ, ਕਹਿੰਦੇ ਯਾਰ ਕਰੇ।
ਦੇਖੋ ਇਹ 'ਚ ਦਸ ਤੋਂ ਲੈ ਕੇ ਅਸੀਂ ਚੌਵੀ ਇੰਚ ਤੱਕ ਪਾਇਪ ਦਿੰਦੇ ਹਾਂ।
ਦਸ ਇੰਚ ਦੋ ਫੁੱਟ, ਉਦੋਂ ਬਾਅਦ ਦਸ ਇੰਚ, ਮਤਲਬ ਦਸ ਇੰਚ ਤੋਂ ਲੈ ਕੇ ਚੌਵੀ ਇੰਚ ਤੱਕ ਤੁਹਾਡੇ ਕੋਲ ਪੈਪ ਬਣਦਾ
ਤੇ ਹਾਂ, ਦੋ ਦੋ ਫੁੱਟ। ਹਾਂ ਹਾਂ, ਦਸ ਦੇ, ਬਾਰਾਂ ਦੇ, ਚੌਦਾਂ ਦੇ, ਸੋਲਾਂ ਦੇ, ਅਠਾਰਾਂ ਦੇ, ਵੀਹ ਦੇ ਤੇ ਚੌਵੀ ਦੇ।
ਜੀ। ਜੀ
ਉਹਨਾਂ ਦਾ ਜਿਵੇਂ ਹੁਣ ਵੀਹ ਦੇ ਦਾ ਚੌਵੀ ਸੌ ਰੁਪਈਆ ਰੇਟ ਤੇ ਦਸ ਦੇ ਦਾ ਬਾਰਾਂ ਸੌ ਰੁਪਈਆ ਰੇਟ।
ਜੀ।
ਜਿਹੜਾ ਦਸ ਇੰਚ ਪਾਇਪ ਆ ਉਹਦਾ ਬਾਰਾਂ ਸੌ ਰੁਪਈਆ ਰੇਟ ਆ, ਤੇ ਉਹਦੀ ਲੰਬਾਈ ਕਿੰਨੀ? ਦਸ ਫੁੱਟ, ਅੱਠ ਫੁੱਟ।
ਅੱਠ ਫੁੱਟ, ਇਹ ਢਾਈ ਮੀਟਰ ਚ ਨੇ, ਅੱਠ ਫੁੱਟ ਦੋ ਇੰਚ ਲੰਬਾਈ ਹੈ ਇਹਨਾਂ ਦੀ।
ਅੱਠ ਫੁੱਟ ਦਾ ਦਸ ਇੰਚ ਅੰਦਰਲੇ ਪਾਸਿਓਂ ਖੁੱਲਾ ਜਿਹੜਾ, ਉਹ ਆਪਾਂ ਨੂੰ ਮਿਲ ਜੂਗਾ ਬਾਰਾਂ ਸੌ ਦਾ, ਬਾਰਾਂ ਸੌ ਦਾ।
ਹਾਂ, ਬਾਰਾਂ ਸੌ ਦਾ। ਜਿਹੜਾ ਵੀਹ ਦਾ ਉਹਦਾ ਚੌਵੀ ਸੌ ਰੁਪਏ।
ਡਿਲੀਵਰੀ ਸਾਰੇ ਪਾਈਪਾਂ ਦਾ ਕੋਈ ਫ੍ਰੀ ਆ?
ਹਾਂ, ਡਿਲੀਵਰੀ ਸਾਰੇ ਪਾਈਪਾਂ ਦੀ।
ਸਾਰੇ ਪਾਈਪਾਂ ਦੀ ਫ੍ਰੀ। ਕਈ ਵਾਰੀ ਪਤਾ ਕੀ ਗੱਲ ਆ ਕਿ ਮੈਂ ਆਉਂ ਆ ਵੀ ਕਿਸੇ ਬੰਦੇ ਨੇ ਨਾ ਕਈ ਵਾਰੀ ਸੂਏ ਸਾਏ 'ਚ ਹੀ ਪੁਲੀ ਨੱਪਣੀ ਹੁੰਦੀ ਆ, ਠੀਕ ਹੈ ਕਿ ਨਹੀਂ?
ਨਹੀਂ, ਹਾਂਜੀ
ਵੀ ਦੋ ਤਿੰਨ ਪੁਲੀਆਂ ਹੀ ਨੱਪਣੀਆਂ ਹੁੰਦੀਆਂ ਕੋਈ ਸੂਏ ਕੱਸੀ ਦੇ ਵਿੱਚ ਹੀ ਲੰਘਣ ਵਾਸਤੇ, ਉਸ ਬੰਦੇ ਲਈ ਵੀ ਡਿਲੀਵਰੀ ਫ੍ਰੀ ਹੋ ਜੂ, ਉਹਦੀ ਫ੍ਰੀ ਹੋ ਜੂ।
ਹਾਂਜੀ ਹਾਂਜੀ ਹਾਂ, ਡਿਲੀਵਰੀ ਉਹਦੀ। ਹਾਂਜੀ,
ਮੰਨ ਲਾ ਰਾਹ 'ਚ ਜਾਂਦੇ ਦੋ ਪਾਈਪ ਟੁੱਟ ਗਏ
ਉਹ ਤਾਂ ਜਿੱਥੇ ਤੱਕ ਅਗਲੇ ਦੇ ਖੇਤ ਤੱਕ ਪਹੁੰਚਣ ਤੱਕ ਦੀ ਸਾਡੀ ਜ਼ਿੰਮੇਵਾਰੀ ਆ।
ਜੀ,
ਖੇਤ 'ਚ ਕੇਰਾਂ ਲਾ ਕੇ ਉਦੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ ਆ।
ਹੂੰ
ਰਾਹ ਲਾਉਂਦੇ ਨੂੰ ਟੁੱਟ ਗਏ, ਰਸਤੇ 'ਚ ਟੁੱਟ ਗਏ, ਉਹ ਸਾਡੇ ਨੇ।
ਅੱਛਾ, ਜੇ ਲਾਉਂਦੇ ਤਾਂ ਟੁੱਟ ਗਿਆ ਉਹ ਤੁਹਾਡਾ, ਤੇ ਡਿਲੀਵਰੀ ਫ੍ਰੀ ਆ।
ਹੂੰ ਉਹ ਸਾਡਾ ਡਿਲੀਵਰੀ।
ਬਸ ਮੇਰੇ ਹਿਸਾਬ ਨਾਲ ਤਾਂ ਗੱਲ ਮੁੱਕ ਗਈ ਫਿਰ ਇੱਥੇ ਹੀ, ਕਿ ਸਟੈਂਡਰਡ ਵਾਲੀ ਗੱਲ ਹੁਣ ਤੁਹਾਨੂੰ ਦੱਸਣ ਦੀ ਲੋੜ ਨਹੀਂ।
ਹੂੰ
ਉਹ I S I ਕਹਿੰਦਾ, ਉਹ I S I ਜ਼ਿੰਮੇਵਾਰੀ ਲੈਂਦਾ, ਪਹੁੰਚਣ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਆ।
ਉਹ ਤਾਂ I S. ਹੂੰ ਹੂੰ
ਰੇਟ ਦਰਸ਼ਕਾਂ ਨੇ ਸੁਣ ਲਿਆ, ਐਡਰੈਸ ਮਾੜਾ ਜਿਹਾ ਆਪਾਂ ਬੋਲ ਦਿੰਦੇ, ਮੇਰੇ ਹਿਸਾਬ ਨਾਲ ਤਾਂ ਕੋਈ ਬਾਕੀ ਗੱਲ ਹੀ ਨਹੀਂ ਰਹਿ ਗਈ।
ਹਾਂ,
ਐਡਰੈਸ ਵੀ ਦੱਸ ਦਿਓ ਫਿਰ ਹੁਣ।
ਐਡਰੈਸ ਆ ਜੀ ਪਿੰਡ ਹੈ ਨਿਆਮਤਪੁਰ, ਨੀਅਰ ਅਮਰਗੜ੍ਹ, ਮਲੇਰਕੋਟਲਾ, ਨਾਭਾ ਤੇ ਧੂਰੀ ਦੇ ਸੈਂਟਰ ਪੈ ਜਾਂਦਾ, ਤਿੰਨੇ ਸ਼ਹਿਰ ਵਿੱਚ ਪੈਂਦੇ ਨੇ।
ਜੀ ਜੀ
ਅਮਰਗੜ੍ਹ ਟੂ ਧੂਰੀ ਰੋਡ ਦੇ ਉੱਤੇ ਫੈਕਟਰੀ ਹੈ।
ਹਾਂ ਹਾਂ, ਜੇ ਕਿਸੇ ਬੰਦੇ ਨੇ ਆਉਣਾ, ਵੈਸੇ ਤਾਂ ਤੁਸੀਂ ਮਤਲਬ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਜ਼ਿੰਮੇਵਾਰੀ ਨਾਲ, ਜਿਹੜੇ ਬੰਦੇ ਨਾਲ ਵਰਤੇ ਹੁੰਨੇ ਆ ਕਿ ਤੁਸੀਂ ਲੱਖ ਦੇ, ਦੋ ਲੱਖ ਦੇ, ਚਾਰ ਲੱਖ ਦੇ ਪੈਪ ਮੰਗਾਉਣੇ ਆ, ਨਹੀਂ ਆਉਣ ਦਾ ਟਾਈਮ ਨਾ, ਇਹ ਬੰਦਾ ਤੁਹਾਨੂੰ ਕਹਿੰਦਾ ਖਾਤੇ 'ਚ ਪੈਸੇ ਪਾ ਦਿਓ ਤਾਂ ਪਾ ਦਿਓ, ਕੋਈ ਪਰੇਸ਼ਾਨੀ ਨਹੀਂ, ਮੈਂ ਬੈਠਾ। ਸਹੀ ਹੈ ਨਾ ਗੱਲ?
ਹਾਂਜੀ,
ਹਾਂ, ਵੀ ਕਈ ਵਾਰੀ ਐਂ ਹੁੰਦਾ ਵੀ ਇਹ ਬੰਦਾ ਡਰੀ ਜੇ ਜਾਂਦਾ, ਯਾਰ ਲੱਖ ਰੁਪਈਆ ਬੰਦੇ ਦੇ ਖਾਤੇ 'ਚ ਪਤਾ ਪਤਾ ਨਹੀਂ ਕੀ ਹੋਊਗਾ ਨਹੀਂ ਹੋਊਗਾ।
ਕਿਉਂ ਸਾਡਾ
ਬਗਾਨੇ ਦੁਕਾਨਦਾਰ ਤੋਂ ਮੈਂ ਵੀ ਡਰਦਾ, ਹਰੇਕ ਦੁਕਾਨਦਾਰ ਦੀ ਜ਼ਿੰਮੇਵਾਰੀ ਨਹੀਂ ਲਈ ਜਾਂਦੀ, ਨਵੇਂ ਕਈ ਵਾਰੀ ਮਿਲੇ ਹੁੰਨੇ ਆ, ਤਾਂ ਜਦੋਂ ਕਿਸੇ ਬੰਦੇ ਨੂੰ ਵੇਖਿਆ ਹੁੰਦਾ, ਕਿਸੇ ਬੰਦੇ ਦਾ ਸਟੈਂਡਰਡ ਵੇਖਿਆ ਹੁੰਦਾ, ਤਾਂ ਉੱਥੇ ਆਪਾਂ ਜ਼ਿੰਮੇਵਾਰੀ ਲੈ ਸਕਦੇ ਹੁੰਨੇ ਆ, ਠੀਕ ਹੈ ਕਿ ਨਹੀਂ?
ਕਿਉਂ ਸਾਡਾ ਮੇਨ ਕੰਮ ਤਾਂ ਸਾਡਾ ਫੁੱਲਾਂ ਦਾ ਹੀ ਆ, ਫਲਾਵਰ ਸੀਡ ਐਕਸਪੋਰਟ ਦਾ।
ਫੁੱਲਾਂ ਦਾ ਹੀ ਆ।
ਇਹ ਵੀ ਨਾਲ ਸ਼ੁਰੂ ਕਰਕੇ, ਕਿਉਂ ਸਾਡੇ ਏਰੀਏ 'ਚ ਹੈ ਹੀ ਨਹੀਂ ਤੀਗੀ ਪਾਈਪਾਂ ਵਾਲੀ ਫੈਕਟਰੀ ਕੋਈ ਵੀ, ਇਹਦੇ ਕਰਕੇ ਇਹ ਵੀ ਇਹ ਹੈ ਨਹੀਂ ਗਾ, ਇਹ ਵੀ ਕੰਮ ਚੱਲ
ਹੂੰ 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 ਤੇ ਆ ਬਾਈ ਕਿੰਨੇ ਦਿਨ ਭਿਉਂ ਕੇ ਰੱਖਣੇ ਪੈਂਦੇ ਆਏ?
ਕਿ ਇੱਕ ਹਫ਼ਤਾ ਹੀ
ਇਹ ਇੱਕ ਹਫਤਾ ਇਹਦੇ ਵਿੱਚ ਇਧਰਲੇ ਪਾਸਿਓਂ ਪਾਈਪ ਜਾਈ ਜਾਣਾ, ਉਧਰ ਨਿਕਲੀ ਜਾਣਾ।
ਉਧਰ ਨਿਕਲੀ ਜਾਣਾ ਇਹਨੇ।
ਅੱਛਾ, ਆਏ ਇਹਨਾਂ ਦੀ ਵਾਰੀ ਆਈ ਜਾਣੀ ਆ ਵਾਰੀ ਸਿਰ, ਵੀ ਉਧਰੋਂ ਚਾਰ ਕੱਢਤੇ, ਇਹ ਚਾਰ ਵਿੱਚ ਡੁੱਬ ਗਏ।
ਹਾਂ ਜੀ, ਹਾਂ, ਬਾਰਿਸ਼ ਦੇ ਚਾਰ ਵਿੱਚ ਵਗ ਜਾਣਗੇ।
ਠੀਕ ਆ, ਜਿਵੇਂ ਜਿਵੇਂ ਉਧਰੋਂ ਉਵੇਂ ਅਲਾਈਨਮੈਂਟ ਤੇ ਕੰਮ ਲਾਇਆ ਹੋਇਆ।
ਹਾਂ,
ਤੇ ਉਹ ਉਹ ਰੇਲ ਦੇ ਪਹੀਏ ਜੇ ਉਹ ਕਾਹਤੋਂ ਲਾਏ ਆ ਬਈ?
ਉਹਨਾਂ ਦੇ ਉੱਤੇ ਹੀ ਪਾਈਪ ਬਣਦੇ ਨੇ।
ਇਹ ਇਹਨਾਂ ਦੇ ਉੱਤੇ ਪਾਇਪ ਬਣਦਾ।
ਹਾਂਜੀ,
ਆਹਾ, ਇੱਥੋਂ ਬੰਦੇ
ਫਿਰ ਸੀਮੈਂਟ ਦਾ ਪੂਰਾ
ਇਹ ਜਦੋਂ ਫਿਰ ਘੁੰਮਦਾ ਫਿਰ ਐ ਆਲੇ ਦਾਲੇ ਲੱਗ ਜਾਂਦਾ ਸੀਮੈਂਟ।
ਵਾਈਬ੍ਰੇਟਰ ਹੁੰਦੀ ਹੈ ਕਿ ਨਾ, ਵਾਈਬ੍ਰੇਸ਼ਨ ਕਰਕੇ ਸੈਟਿੰਗ ਹੁੰਦੀ ਹੈ ਜਿਵੇਂ ਦੂਜੇ
ਇਹ ਮੈਨੂੰ ਤਾਂ ਰੇਲ ਦਾ ਹਿੱਸਾ ਜਿਹਾ ਹੀ ਲੱਗਦਾ ਕਿ
ਰੇਲ ਦੀ ਟਾਇਰ ਨੇ ਇਹ।
ਇਹ ਰੇਲ ਦੇ ਟਾਇਰ ਹੀ ਆ ਇਹ। ਇਹ ਰੇਲ ਵਾਲਾ ਹਿੱਸਾ ਹੀ ਹੈ ਇਹ ਪ੍ਰੀਤ। ਹਾਂ, ਰੇਲ ਵਾਲੇ ਹਿੱਸੇ ਨੂੰ
ਆ ਵੀ ਸਪੀਡ ਤੇ ਚੱਲਦੇ ਨੇ ਕਿ ਨਾ, ਉਹਦੇ ਕਰਕੇ ਉਹ ਵਾਈਬ੍ਰੇਟਰ ਹੁੰਦਾ ਫਿਰ ਫਿਰ।
ਕਿਹਨੇ ਸੋਚਿਆ ਸੀ ਵੀ ਰੇਲ ਦੇ ਹਿੱਸੇ ਨੂੰ ਪੀਟਰ ਇੰਜਣ ਗੇੜੂਗਾ? ਬਣਾਉਣ ਵਾਲੇ ਨੇ ਸੋਚਿਆ ਸੀ, ਜਗਾੜ ਵਾਲੇ ਨੇ ਸੋਚ ਲਿਆ ਵੀ ਐਂ ਗੇੜਿਆ ਜਾ ਸਕਦਾ ਹਨਾ। ਬਾਈ ਗੁਰਦੀਪ, ਬਾਈ ਨੇ ਮੈਨੂੰ ਗੱਲ ਬਹੁਤ ਕੰਮ ਦੀ ਦੱਸੀ ਚੱਲਦੇ ਤੋਂ ਕਿ ਬਹੁਤ ਵਾਰੀ ਦੋ ਤਿੰਨ ਸਾਲ ਬਾਅਦ ਜੋੜ ਹਿੱਲ ਜਾਂਦੇ ਆ, ਵੀ ਉਹਦੀ ਗਲਤੀ ਮਿਸਤਰੀ ਦੀ ਹੁੰਦੀ ਆ ਜਾਂ ਪਾਈਪਾਂ 'ਚ ਹੁੰਦੀ ਆ?
ਉਹ ਚ ਕੁਛ ਤਾਂ ਮਿਸਤਰੀ ਦੀ ਹੁੰਦੀ ਆ, ਜ਼ਿਆਦਾਤਰ ਪਾਈਪਾਂ ਦੀ ਹੁੰਦੀ ਆ। ਕਿਉਂ ਪਾਈਪਾਂ 'ਚ ਜਿਹੜਾ ਹੁਣ ਤਾਂ I S standard ਆ ਸਰਕਾਰ ਦਾ, ਇਹ ਤਾਂ ਹੈਗਾ, ਇਹ 'ਚ ਸਰੀਏ ਪੈਂਦੇ ਨੇ ਅੱਠ ਸਰੀਏ ਉਹਨਾਂ ਦਾ ਢਾਈ ਸੌ ਗ੍ਰਾਮ ਇੱਕ ਸਰੀਏ ਦਾ, ਦੋ ਕਿਲੋ ਉਹ ਹੁੰਦਾ, ਦੋ ਕਿਲੋ ਤਾਰ ਪੈਂਦੀ ਆ ਇਹ ਬਾਰਾਂ ਦੇ ਪਾਈਪ 'ਚ।
ਜੀ, ਜੀ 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 ਹਾਂ।
ਜਿਹੜੇ ਵਿੱਚ ਪ੍ਰਾਈਵੇਟ ਚੱਲਦੇ ਨੇ, ਉਹ ਰੇਟ ਘੱਟ ਕਰਕੇ ਕਹਤਾ ਵੀ ਅਸੀਂ ਰੇਟ ਘੱਟ ਕਰਕੇ ਦਿੰਦੇ, ਉਹ ਜ਼ਿਮੀਂਦਾਰ ਨੂੰ ਤਾਂ ਨਹੀਂ ਪਤਾ ਹੁੰਦਾ। ਸਾਨੂੰ ਤਾਂ ਚਲੋ ਇਹ ਕੰਮ 'ਚ ਪੈ ਗਏ, ਹੁਣ ਪਤਾ ਲੱਗ ਗਿਆ, ਮੈਨੂੰ ਵੀ ਨਹੀਂ ਪਹਿਲਾਂ ਪਤਾ ਸੀ। ਉਹ ਚਾਰ ਸਰੀਆਂ ਵਾਲੀ ਬਣਾਉਂਦੇ ਨੇ, ਉਹ ਰੇਟ ਚਾਰ ਸਰੀਆਂ ਕਰਕੇ ਦੋ ਕਿਲੋ ਬਣ ਗਿਆ ਤੀ ਸੀਮੈਂਟ 'ਚ ਬਣਾਉਣ ਦਾ ਸਟੈਂਡਰਡ ਆ। ਹੁਣ ਇੱਕ ਸੀਮੈਂਟ ਦੇ ਥੈਲੇ 'ਚੋਂ ਦੋ ਪੈਪ ਬਣਦੇ ਨੇ ਜੋ ਸਟੈਂਡਰਡ ਆ, ਵਧੀਆ ਪੈਪ।
ਹੂੰ
ਹੁਣ ਉਹ ਦੋ ਦੇ ਥਾਵੇਂ ਸਾਢੇ ਤਿੰਨ, ਚਾਰ, ਸਾਢੇ ਚਾਰ ਵੀ ਪੈਪ ਬਣਾਈ ਜਾਂਦੇ ਨੇ ਵਿੱਚ। ਉਹ ਜਿਹੜਾ ਸਟੈਂਡਰਡ ਆ ਜਿਹਨਾਂ ਲੋ ਹੋ ਜਾਣਾ ਉਹਨੇ ਜਦ ਪਾਣੀ
ਟੁੱਟਣ ਉਹਨੇ ਇੱਕ ਸਿਰੇ ਤੋਂ ਹੀ ਲੱਗਣਾ, ਜਿੱਥੇ ਜ਼ਿਆਦਾ ਜੋ ਲੋਡ ਆ ਉੱਥੋਂ ਉਹਨੇ ਤੜਨ ਲੱਗ ਜਾਣਾ।
ਹਾਂ, ਤੜਨ ਲੱਗ ਜਾਣਾ। ਜਦ ਪਾਣੀ ਦਾ ਆਪਾਂ ਪ੍ਰੈਸ਼ਰ ਆ, ਉਹ ਪਾਣੀ ਕਰਕੇ ਨਹੀਂ ਹੈਗਾ। ਜਦ ਆਪਾਂ ਪਾਉਣੇ ਕੁਛ ਤਾਂ ਸਟੈਂਡਰਡ ਹੁੰਦਾ, ਜਿਵੇਂ ਹੁਣ ਮੋਟਰਾਂ ਨੇ ਵੀਹ ਦੀ ਆ, ਪਹਿਲਾਂ ਪੰਦਰਾਂ ਦੀ ਮੋਟਰ ਤੇ ਵੀਹ ਦੀ ਪੈ ਗਈ, ਉਹ ਪਾਣੀ ਤਾਂ ਵਧਣੀ ਵਧਣਾ। ਉਹ ਪਾਣੀ ਉਹਨਾਂ ਪਾਤਾ ਆਪਾਂ ਨੇ ਦਸ ਦਾ, ਉਹਨਾਂ ਸਟੈਂਡਰਡ ਨਹੀਂ ਹੁੰਦਾ ਵੀ ਪਾਣੀ ਪ੍ਰੈਸ਼ਰ ਝੱਲਣ ਵਾਲਾ ਨਹੀਂ। ਕਿਉਂ ਜਿਹੜਾ ਹੁਣ ਇਹ I S standard ਉਹਨਾਂ ਨੇ ਅੱਠ ਸਰੀਆਂ ਦਾ ਕਰਿਆ, ਉਹ ਤਾਂ ਹੀ ਉਹ ਕਰਿਆ ਕਿ ਨਾ ਵਿੱਚ ਹੁਣ ਚਾਰ ਸਰੀਏ ਬਣਾ ਕੇ ਪਾ ਕੇ ਬਣਾਉਂਦੇ ਨੇ, ਦੋ ਕਿਲੋ ਤਾਰ ਪਾ ਪਾਈ ਦਿੰਦੇ ਸੀਮੈਂਟ ਦੇ ਥੈਲੇ ਨਾਲ। ਅਸਲ ਤਾਂ ਦੋ ਬਣਨੇ ਚਾਹੀਦੇ ਨੇ ਇੱਕ ਥੈਲੇ ਨਾਲ, ਚਾਰ ਚਾਰ ਬਣਦੇ ਨੇ ਆਮ, ਚਾਰ ਸਾਢੇ ਚਾਰ ਆਮ ਬਣਾਉਂਦੇ ਨੇ, ਪੰਜ ਪੰਜ ਤੱਕ ਵੀ ਬਣਾਈ ਜਾਂਦੇ ਨੇ। ਉਹ ਰੇਟ ਵੀ ਉਨੀ ਮਾਰਕੀਟ 'ਚ ਡਾਊਨ ਆ। ਉਹ ਰੇਟ ਪਿੱਛੇ ਜਿਹੜਾ ਜ਼ਿਮੀਂਦਾਰ ਰੇਟ ਪਿੱਛੇ ਵਗ ਜਾਂਦਾ, ਉਹਨੂੰ ਕੱਲ੍ਹ ਨੂੰ ਪ੍ਰੋਬਲਮ ਆਉਂਦੀ ਆ। ਕੁਛ ਉਹ 'ਚ ਜਿਹੜੇ ਜੋੜ ਲਾਉਣੇ ਨੇ, ਉਹ ਵਿੱਚ ਜਿਵੇਂ ਮਿਸਤਰੀ ਹੁੰਦੇ ਨੇ ਕਾਰੀਗਰ, ਉਹ ਤਾਂ ਵਧੀਆ ਤਰੀਕੇ ਨਾਲ ਲਾਉਂਦੇ ਨੇ, ਵਿੱਚ ਹੁੰਦੇ ਨੇ ਨਵੇਂ, ਉਹ ਕੁਣੇ ਤੱਥ ਪੱਤ ਜੀ ਕਰ ਦਿੰਦੇ ਨੇ। ਉਹ ਤਾਂ ਆਪ ਜ਼ਿਮੀਂਦਾਰ ਵੀ ਮਾੜਾ ਜਿਹਾ ਨਿਗਾਹ ਰੱਖ ਲਵੇ ਸੀਮੈਂਟ ਕਿੰਨਾ ਕੁ ਲੱਗਦਾ। ਕਿਉਂ ਜੋੜ ਲੱਗਣ ਦੇ ਉੱਤੇ ਜਿਹੜਾ ਮੈਂ ਕੱਢਿਆ ਅੱਠ, ਇੱਕ ਥੈਲੇ 'ਚ ਅੱਠ ਪਾਈਪ ਲੱਗਦੇ ਨੇ।
ਅੱਛਾ ਜੀ।
ਅੱਠ ਨੂੰ ਜੋੜ ਲੱਗਦਾ। ਜਿਹੜਾ ਹੁਣ ਗਿਆਰਾਂ ਬਾਰਾਂ ਜੋੜ ਲਾਈ ਜਾਂਦੇ ਨੇ, ਉਹਨਾਂ ਸਟੈਂਡਰਡ ਘਟ ਜਾਂਦਾ, ਇਹ ਦੇਸੀ ਤਰੀਕੇ ਨਾਲ ਆਪਣੇ ਵਾਲਾ ਵੀ ਇੱਕ ਪੈ ਸੀਮੈਂਟ ਦੇ ਥੈਲੇ ਨਾਲ ਅੱਠ ਪਾਈਪਾਂ ਦੇ ਜੋੜ ਲੱਗਦਾ।
ਉਹ ਸਟੈਂਡਰਡ ਘਟ ਜੋੜ
ਜਿਹੜਾ ਇਹਦੇ ਉੱਤੇ ਲੈ ਜਾਂਦੇ ਨੇ, ਬਾਰਾਂ ਤੇਰਾਂ ਤੇ ਵੀ ਲੈ ਜਾਂਦੇ ਨੇ ਰਲਾਉਣ ਦੇ ਮਾਰੇ, ਉਹ ਫਿਰ ਉਹਨਾਂ ਹੀ ਸਟੈਂਡਰਡ ਉਹਦਾ ਸਾਈਜ਼ ਮਤਲਬ ਘਟ ਜਾਂਦਾ ਪਾਈਪ ਦਾ, ਕੁਆਲਿਟੀ, ਉਹ ਜੋੜ ਲੀਕ ਹੋਣ ਦੀ ਪੋਜੀਸ਼ਨ ਹੁੰਦੀ ਆ।
ਹੂੰ
ਅੱਬਲਾ ਤਾਂ ਨਹੀਂ ਹੁੰਦੇ। ਹੁਣ ਜਿਵੇਂ ਸਾਡੇ ਸੀਗਾ ਲਾਣੇਦਾਰ ਨੇ ਪੂਰੀ ਗੌਰ ਨਾਲ, ਸਾਡੇ ਹੁਣ ਚੌਵੀ ਸਾਲ ਹੋ ਗਏ ਪਾਈਪ ਪਿਆਂ ਨੂੰ, ਇੱਕ ਵੀ ਦਿਨ ਵੀ ਨਹੀਂ ਜੋੜ ਲੀਕ ਹੋਇਆ ਕੋਈ ਵੀ, ਵੀ ਕਦੇ ਵੀ ਨਹੀਂ।
ਹੂੰ ਹੂੰ
ਔਕਣੇ ਪਏ ਨੇ, ਹੁਣ ਵੀ ਚੱਲਦੇ ਨੇ, ਚੌਵੀ ਸਾਲ ਹੋ ਗਏ।
ਠੀਕ ਹੈ।
ਕਿਉਂ ਜਦ ਉਹ ਆਹ ਆਪਣੇ ਢਾਈ ਮੀਟਰ ਵਾਲੇ ਚੱਲੀ ਚੱਲੇ ਤੇ, ਪਹਿਲਾਂ ਦੋ ਮੀਟਰ ਵਾਲੇ ਪਾਇਪ ਚੱਲਦੇ ਤੇ ਪਹਿਲ ਆਮ ਉਹ ਸਟੈਂਡਰਡ ਨਹੀਂ ਸੀ।
ਹੂੰ
ਜਿਹੜਾ ਢਾਈ ਮੀਟਰ ਵਾਲਾ ਪਾਇਪ ਆ, ਇਹ ਪਾਇਪ ਲੰਬਾ ਹੋਣ ਕਰਕੇ ਇਹਦੇ ਤਾਰ ਹਮੇਸ਼ਾ ਜ਼ਿਆਦਾ ਹੀ ਪੈਂਦੀ ਆ। ਜਿਹੜਾ ਦੋ ਵਾਲਾ ਸੀ ਉਹਦੇ ਤਾਰ ਘੱਟ ਪੈ ਜਾਂਦੀ ਸੀ, ਉਹ ਪਾਇਪ ਦਾ ਪਤਾ ਨਹੀਂ ਲੱਗਦਾ ਸੀ।
ਹੂੰ
ਇਹ ਤੇ ਢਾਈ ਮੀਟਰ ਕਰਕੇ ਇਹ ਇਹਨਾਂ 'ਚ ਤਾਰ ਸਰੀਆ ਲੰਬਾ ਲੰਘ ਕੇ ਇਹ ਉਰੀ ਤੇੜਾ ਖਾ ਜਾਣਗੇ ਜੇ ਤਾਂ ਤਾਰ ਘੱਟ ਪਾਈ ਵਾਲੀ।
ਜੀ। ਅੱਛਾ, ਤੇ ਕੋਈ ਵੀ ਬੰਦਾ ਯਾਰ ਮਤਲਬ ਤਸੱਲੀ ਕਰਨੀ ਚਾਹੁੰਦਾ, ਉਹ ਇੱਥੇ ਆ ਕੇ ਬਣਦੇ ਦੇਖ ਲੇ।
ਹੂੰ ਨਹੀਂ, ਜੇ ਜ਼ਿਮੀਂਦਾਰ ਨੇ ਕਿਸੇ ਨੇ ਲੈਣੇ ਨੇ, ਆਪ ਵੀ ਲਵੇ ਖੜ ਕੇ ਵੀ ਬਣਵਾ ਕੇ ਲਿਜਾ ਸਕਦਾ।
ਹਾਂ, ਆਪਦੇ ਕੋਲੇ ਖੜ ਜੇ, ਆਪ ਦਾ ਸੀਮੈਂਟ ਪੈਂਦਾ ਦੇਖ ਲੇ, ਆਪ ਦਾ ਸਰਗਾ ਪੈਂਦਾ ਦੇਖ ਲੇ।
ਹਾਂ, ਮੈਂ ਹੂੰ ਆਪਦੇ ਨਾਲ ਆਪਾਂ ਨੂੰ ਤਾਂ ਕੋਈ ਉਹ ਨਹੀਂ, ਆਪਾਂ ਨੇ ਤਾਂ ਜਿਹੜਾ ਰੇਟ ਆ ਦੱਸਤਾ ਵੀ ਉਹ ਰੇਟ ਨਾਲ ਆ, ਵੀ ਬਾਕੀ ਉਦੋਂ ਬਾਅਦ ਚ ਆਪਦਾ ਸਟੈਂਡਰਡ ਦਾ ਬਣਾ ਕੇ, ਕਿਉਂ ਬਾਰਾਂ ਦੇ ਵਿੱਚ ਅੱਠ ਸਰੀਏ ਪੈਣੇ ਨੇ ਤਾਂ ਅੱਠ ਸਰੀਏ ਪਾ ਕੇ ਹੀ ਬਣਾ ਕੇ ਦਵਾਂਗੇ, ਚਾਰ ਕਿਲੋ ਤਾਰ ਪੈਣੀ ਆ।
ਹੂੰ ਹਾਂ ਹਾਂ, ਵੀ ਇੱਥੇ ਆ ਕੇ ਚੱਕ। ਹੂੰ ਹੂੰ
ਆਪਾਂ ਨੂੰ ਆਪਣਾ ਪ੍ਰੋਫਿਟ ਆਉਂਦਾ, ਉਹ ਤਾਂ ਜਿਵੇਂ ਵਿੱਚ ਬੰਦੇ ਪ੍ਰੋਫਿਟ ਵੱਧ ਕੱਢਣ ਦੇ ਮਾਰੇ ਦਿਖਾਉਂਦੇ ਕੁਛ ਹੋਰ ਨੇ, ਭੇਜ ਕੁਛ ਹੋਰ ਦਿੰਦੇ ਨੇ।
ਹੂੰ ਨਹੀਂ, ਇਹ ਕੰਮ ਤਾਂ ਕਦੇ ਵੀ ਗੁਰਦੀਪ ਦੇ ਜਿਹੜਾ ਹੈਗਾ ਉਹ ਤਾਂ ਨਹੀਂ ਹੋਊਗਾ, ਕਿਉਂਕਿ ਜਿਹੜੇ ਬੰਦੇ ਸਟੈਂਡਰਡ ਦਾ ਕੰਮ ਕਰਦੇ ਆ ਪਹਿਲਾਂ ਤੋਂ, ਉਹ ਨਹੀਂ ਕਰਦੇ ਖਰਾਬ।
ਹੂੰ ਨਹੀਂ ਆ ਸਟੈਂਡਰਡ ਦਾ ਹਾਂ ਉਹ ਹੁੰਦੀ ਨਹੀਂ ਹੈਗਾ।
ਹਾਂ, ਲੈ ਵੀ ਸੱਜਣੋ, ਜੇ ਤੁਹਾਨੂੰ ਪੈਪ ਚਾਹੀਦੇ ਆ, ਆਲ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ। ਬਾਈ ਹੁਣਾਂ ਨੇ ਰੇਟ ਵੀ ਦੱਸਤੇ ਆ, ਐਡਰੈਸ ਵੀ ਦੱਸਤਾ। ਜੇ ਹੋਰ ਵੀ ਕੋਈ ਸ਼ੱਕ ਸ਼ੁਬਾ ਜਾਂ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਤੁਸੀਂ ਨੰਬਰ ਬਾਈ ਦਾ ਡਾਇਲ ਕਰ ਲਓ। ਵੀਡੀਓ ਆਪਣੇ ਸੱਜਣਾ ਮਿੱਤਰਾਂ ਤੱਕ ਸ਼ੇਅਰ ਕਰ ਸਕਦੇ ਆ। ਜਿਉਂਦੇ ਰਹੋ।